ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਰਾਜਵੀਰ ਬਾਈ ਨਾਲ ਮੰਦਭਾਗੀ ਘਟਨਾ ਜਿਹੜੀ ਕੱਲ ਵਾਪਰੀ ਆ, ਕੱਲ ਹਸਪੀਟਲ ਐਡਮਿਟ ਹੋਏ। ਕੱਲ ਸਿਚੁਏਸ਼ਨ ਕ੍ਰਿਟੀਕਲ ਸੀ, ਬਟ
ਪੰਜਾਬੀ ਕਲਾਕਾਰ Rajvir Jawandha ਦੇ ਐਕਸੀਡੈਂਟ ਤੋਂ ਬਾਅਦ ਲਗਭਗ ਸਾਰੀ ਹੀ ਪੰਜਾਬੀ ਇੰਡਸਟਰੀ ਦੇ ਕਲਾਕਾਰ ਉਹਨਾਂ ਦੀ ਸਿਹਤ ਦੀ ਜਾਣਕਾਰੀ ਲਈ ਹਸਪਤਾਲ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਸਿਹਤ ਦਾ ਜਾਇਜ਼ਾ ਲੈਣ ਤੋਂ ਬਾਅਦ ਉਹ ਲਗਾਤਾਰ ਲੋਕਾਂ ਤੱਕ ਸਹੀ ਇਨਫੋਰਮੇਸ਼ਨ ਪਹੁੰਚਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਰਣਜੀਤ ਬਾਵਾ ਨੇ ਆ ਕੇ ਦੱਸਿਆ ਸੀ ਕਿ ਕਿਸ ਤਰੀਕੇ ਨਾਲ ਲੋਕ ਫਾਲਸ ਇਨਫੋਰਮੇਸ਼ਨ ਪਾਸ ਕਰ ਰਹੇ ਹਨ ਤੇ ਹੁਣ ਥੋੜੇ ਚਿਰ ਹੀ ਪਹਿਲਾਂ ਪੰਜਾਬੀ ਕਲਾਕਾਰ Hardeep Grewal ਲਾਈਵ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਲਾਈਵ ਆ ਕੇ Hardeep Grewal ਨੇ ਉਹਨਾਂ ਦੀ ਸਿਹਤ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਹੁਣ ਸਭ ਕੁਝ ਸੈੱਟ ਹੈ ਅਤੇ ਨਾਲ ਹੀ ਉਹਨਾਂ ਨੇ ਫੇਕ ਨਿਊਜ਼ ਫੈਲਾਉਣ ਵਾਲਿਆਂ ਨੂੰ ਵੀ ਫਟਕਾਰ ਲਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਰਾਜਵੀਰ ਬਾਈ ਨਾਲ ਮੰਦਭਾਗੀ ਘਟਨਾ ਜਿਹੜੀ ਕੱਲ ਵਾਪਰੀ ਆ, ਕੱਲ ਹਸਪੀਟਲ ਐਡਮਿਟ ਹੋਏ। ਕੱਲ ਸਿਚੁਏਸ਼ਨ ਕ੍ਰਿਟੀਕਲ ਸੀ, ਬਟ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਦੇ ਨਾਲ ਅੱਜ ਸਵੇਰ ਤੋਂ ਬਹੁਤ ਵਧੀਆ ਇੰਪਰੂਵਮੈਂਟ ਜਿਹੜੀ ਆ ਉਹ ਉਹਨਾਂ ਦੀ ਹਾਲਤ ਦੇ ਵਿੱਚ ਆ ਰਹੀ ਆ। ਹਸਪੀਟਲ ਜਦੋਂ ਅਸੀਂ ਵਿਜ਼ਿਟ ਕੀਤਾ ਤੇ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ, ਕੱਲ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਆ ਤੇ ਇਹ ਸਾਰਾ ਕੁਝ ਤੁਹਾਡੀਆਂ ਸਾਰਿਆਂ ਦੀਆਂ ਅਰਦਾਸਾਂ ਸਦਕਾ ਹੀ ਹੋਇਆ। ਆਪਾਂ ਇੱਕ ਕੋਸ਼ਿਸ਼ ਹੋਰ ਕਰੀਏ, ਜਿਹੜੀਆਂ ਨੈਗੇਟਿਵ ਨਿਊਜ਼, ਫਾਲਸ ਰਿਊਮਰਸ ਜਿਹੜੇ ਆ ਆਸ-ਪਾਸ ਫੈਲ ਰਹੇ ਆ, ਆਪਾਂ ਪਲੀਜ਼ ਉਹਨਾਂ ਨੂੰ ਬੰਦ ਕਰੀਏ, ਨਜ਼ਰਅੰਦਾਜ਼ ਕਰੀਏ। ਜੋ ਪੋਜ਼ਿਟਿਵ ਗੱਲ ਆ ਉਹ ਇਹ ਆ ਵੀ ਇੰਪਰੂਵਮੈਂਟ ਹੋ ਰਹੀ ਆ। ਆਪਾਂ ਸਾਰੇ ਇਦਾਂ ਹੀ ਅਰਦਾਸ ਜਿਹੜੀ ਆ ਰਾਜਵੀਰ ਬਾਈ ਲਈ ਕੰਟੀਨਿਊ ਕਰੀਏ ਤਾਂ ਕਿ ਠੀਕ ਹੋ ਕੇ ਬਾਈ ਛੇਤੀ ਤੋਂ ਛੇਤੀ ਘਰ ਆਵੇ।